ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
mohali ਦੇ ਸੀਆਈਏ ਸਟਾਫ ਦੇ ਹੱਥੇ ਚੜਿਆ Land mafia ਗਰੋਹ, ਜੋ ਜ਼ਮੀਨਾਂ ਦੇ ਜਾਲੀ ਦਸਤਾਵੇਜ਼ ਤਿਆਰ ਕਰਕੇ ਇਹਨਾਂ ਨੂੰ ਵੇਚ ਮੋਟੀਆਂ ਰਕਮਾਂ ਵਸੂਲਦੇ। ਪੁਲਿਸ ਨੇ ਕੁੱਲ ਨੌਂ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ, ਜਿਨ੍ਹਾਂ 'ਚੋਂ ਚਾਰ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਪੰਦਰਾਂ ਸਾਲ ਪਹਿਲਾਂ ਜਾਦੂਗਰ ਬਨਾਮ ਸੁਨਿਆਰੇ ਅਸ਼ੋਕ ਕੁਮਾਰ ਦੀ ਹੱਤਿਆ ਮਾਮਲੇ 'ਚ ਭਗੌੜੇ ਚੱਲ ਰਹੇ ਮੁੱਖ ਮੁਲਜ਼ਮ ਗੁਰਵਿੰਦਰ ਸਿੰਘ ਉਰਫ ਗੈਰੀ ਦੀ ਕਰੋੜਾਂ ਰੁਪਏ ਦੀ ਜ਼ਮੀਨ ਤੇ ਜਾਇਦਾਦ ਵੇਚਣ ਦੇ ਇਹਨਾਂ ਤੇ ਇਲਜ਼ਾਮ ਨੇ।
ਨੌ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਬਲੌਂਗੀ ਥਾਣੇ 'ਚ ਤੇ ਉਹਨਾਂ ਚੋਂ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਮੋਡਸ ਆਪਰੈਂਡੀ ਤੁਹਾਡੇ ਸਾਹਮਣੇ ਹੀ ਹੈ ਕਿ ਬੰਦੇ ਦੀ ਆਈਡੀ ਸੇਮ, ਨਾਮ ਸੇਮ, ਸਨ ਆਫ ਉਹ ਕਰਕੇ ਕੰਪਨਸੇਸ਼ਨ ਵੀ ਲਈ ਹੈ, ਜੋ ਪਤਾ ਲੱਗਿਆ ਅਜੇ ਤੱਕ ਵੈਰੀਫਾਈ ਕਰਨਾ ਕਮਾਂਡਾਂ ਤੋਂ, ਇਹਨਾਂ ਦੀ ਪੁੱਛਗਿੱਛ ਆਈ ਹੈ ਗੱਲ। ਬਾਕੀ ਲੋਕਾਂ ਨਾਲ ਹੋਰ ਵੀ, ਕਿਉਂਕਿ ਇਹਨਾਂ ਦੇ gang ਦੇ ਪੰਜ ਮੈਂਬਰ ਅਜੇ ਹੋਰ ਰਹਿੰਦੇ ਆ, ਉਹ ਗ੍ਰਿਫਤਾਰ ਹੋਣਗੇ ਤਾਂ ਸਾਨੂੰ ਜੋ ਲੱਗ ਰਿਹਾ ਮੁੱਢਲੀ ਪੁੱਛਗਿੱਛ ਤੋਂ ਵੀ ਹੋ ਸਕਦਾ ਹੋਰ ਬੜੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਗੁਰਵਿੰਦਰ ਏਲੀਅਸ ਗੈਰੀ ਦੀ ਫੈਮਿਲੀ ਦੀਆਂ, ਉਹ ਵੀ ਇਦਾਂ ਹੀ ਖੁਰਦ-ਬੁਰਦ ਕਰਤੀਆਂ ਹੋਣ ਜਾਂ ਵੇਚਤੀਆਂ ਹੋਣ ਇਹਨਾਂ ਨੇ।
ਪੁਲਿਸ ਨੂੰ ਖਦਸ਼ਾ ਹੈ ਕਿ ਇਸ ਮਾਮਲੇ 'ਚ ਕੁਝ ਪ੍ਰਾਪਰਟੀ ਡੀਲਰ ਤੇ ਪਟਵਾਰੀ ਵੀ ਸ਼ਾਮਲ ਨੇ, ਜਿਨ੍ਹਾਂ ਦੀ ਭੂਮਿਕਾ ਬਾਰੇ ਜਾਂਚ ਚੱਲ ਰਹੀ ਹੈ। ਗ੍ਰਿਫਤਾਰ ਕੀਤੇ ਗਏ ਲੋਕ ਨਾ ਜਾਣੇ ਕਿੰਨੇ ਕਰੋੜਾਂ ਦੀ ਜ਼ਮੀਨ ਖੁਰਦ-ਬੁਰਦ ਕਰਕੇ ਤੇ ਨਾ ਜਾਣੇ ਕਿੰਨੀਆਂ ਹੋਰ ਜ਼ਮੀਨਾਂ ਇਸ ਗਿਰੋਹ ਦੇ ਨਿਸ਼ਾਨੇ ਤੇ ਸੀ, ਇਸ ਸਭ ਦੀ ਜਾਂਚ ਚੱਲ ਰਹੀ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.